ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਜਦੋਂ ਆਪਣਾ ਤਾਜ਼ਾ ਡੰਗਰ ਸੂ ਜਾਂਦਾ ਹੈ, ਉਹਦਾ ਪੀਕ ਤੇ ਦੁੱਧ ਆਪਾਂ ਖੜਨ ਲਈ ਕੀ ਫੀਡ ਹੁੰਦੀ ਹੈ, ਕੀ ਕੀ ਲਾ ਲਓ ਨਾਲ ਸਪਲੀਮੈਂਟ ਜਿਵੇਂ ਆਪਾਂ ਦਿੰਦੇ ਹਾਂ। ਆਹ ਵੀਡੀਓ 'ਚ ਆਪਾਂ ਤੁਹਾਨੂੰ ਡਿਟੇਲ ਦਵਾਂਗੇ ਤੇ ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਤੁਹਾਨੂੰ ਇੱਕ ਇੱਕ ਗੱਲ ਜਿਹੜੇ ਆਪਾਂ ਆਪ ਲਾ ਲਓ ਆਪਣੇ ਫਾਰਮ ਦੇ ਵਿੱਚ ਵਰਤਨੇ ਆ, ਉਹ ਚੀਜ਼ ਆਪਾਂ ਤੁਹਾਨੂੰ ਦੱਸਾਂਗੇ। ਕੋਈ ਆਪਾਂ ਫਜ਼ੂਲ ਗੱਲ ਨਹੀਂ ਕਰਦੇ, ਆਪ ਜਿਹੜੀ ਅਪਣਾਉਂਦੇ ਆ ਉਹੀ ਤੁਹਾਨੂੰ ਸਾਰੀ ਆਪਾਂ ਵੀਡੀਓ 'ਚ ਦੱਸਦੇ ਆ। ਸਭ ਤੋਂ ਪਹਿਲਾਂ ਤੁਹਾਨੂੰ ਸਹੀ ਜਦੋਂ ਆਪਣੇ ਡੰਗਰ ਹੈ ਪੰਜ ਦਿਨ ਹੋ ਗਏ ਨੇ ਸੂਏ ਨੂੰ, ਪੰਜ ਛੇ ਦਿਨ ਹੋ ਜੇ ਲਾ ਲਓ, ਸਹੀ ਤਰ੍ਹਾਂ ਵੀ ਆਪਣਾ ਖਾਣ ਖੂਣ ਲੱਗ ਗਈ, ਖਾਲੀ ਹੋ ਜੇ, ਜਿਵੇਂ ਆਪਣਾ ਬੋਲੇ ਤੋਂ ਵੀ ਖੀਸੇ ਜਿਵੇਂ ਖਾਲੀ ਹੋ ਜੇ, ਉਸ ਤੋਂ ਬਾਅਦ ਆਪਾਂ ਸਭ ਤੋਂ ਪਹਿਲਾਂ ਕੀੜਿਆਂ ਵਾਲੀ ਗੋਲੀ ਜਿਹੜੀ ਤੁਹਾਨੂੰ ਵਧੀਆ ਲੱਗਦੀ ਹੈ, ਆਪਾਂ ਮੈਨਕਾਈਂਡ ਦੀ ਦਿੰਦੇ ਹਾਂ, ਵੈਸੇ ਵਧੀਆ ਇਹਦਾ ਰਿਜ਼ਲਟ ਹੈ। ਅਤੇ ਉਦੋਂ ਲਾ ਲਓ ਜਿਵੇਂ ਆਪਾਂ ਜਿੱਦਣ ਗੋਲੀ ਦਿੱਤੀ ਹੈ, ਉਸ ਤੋਂ ਸਹੀ ਚੌਵੀ ਘੰਟੇ ਬਾਅਦ ਆਪਾਂ ਲਾ ਲਓ ਫੀਡ ਜਾਂ ਕੁਛ ਵੀ ਜੋ ਵੀ ਆਪਾਂ ਉਹਦਾ ਸ਼ੁਰੂ ਕਰਨਾ, ਉਹ ਆਪਾਂ ਸਟਾਰਟ ਕਰਨਾ, ਤਾਂ ਜੋ ਜਿਹੜੇ ਉਹਦੇ ਅੰਦਰ ਕੀੜੇ ਨੇ, ਕੁਛ ਹੋਰ ਵੀ ਹੈ ਗੰਦਗੀ ਗੁੰਦਗੀ, ਉਹ ਸਾਰੀ ਸਫਾਈ ਹੋ ਜੇ। ਨਹੀਂ ਕਈ ਵਾਰੀ ਜਿਹੜੇ ਵੀਰ ਨੇ ਆਪਣੇ ਵੀ ਜਿਵੇਂ ਆਪਾਂ ਕੀੜੇ ਵਾਲੀ ਗੋਲੀ ਨਾ ਦਈਏ ਅਤੇ ਫੀਡ ਸ਼ੁਰੂ ਕਰ ਦਈਏ, ਉਹ ਜੇ ਅੰਦਰ ਲਾ ਲਓ ਆਪਣੇ ਪਸ਼ੂ ਦੇ ਮਲੱਪ ਹੈਗੇ ਨੇ ਤਾਂ ਅੱਧੀ ਫੀਡ ਲਾ ਲਓ ਉਹਨਾਂ ਨੂੰ ਲੱਗੀ ਜਾਏਗੀ, ਜਿਹਦੇ ਨਾਲ ਆਪਣਾ ਡੰਗਰ ਰਾਜੇ ਵੀ ਨਹੀਂ ਰਹਿੰਦਾ ਅਤੇ ਦੁੱਧ ਵੀ ਨਹੀਂ ਵਧਾਉਂਦਾ। ਸੋ ਜਿਵੇਂ ਆਪਾਂ ਲਾ ਲਓ ਇੱਕ ਦਿਨ ਆਹ ਦੇ ਤੀ ਹੈ, ਜਿਵੇਂ ਅੱਜ ਆਪਾਂ ਲਾ ਲਓ ਪੰਜ ਦਿਨ ਹੋ ਗਏ ਨੇ ਆਪਣੀਆਂ ਮੱਝਾਂ ਨੂੰ ਸੂਈਆਂ ਨੂੰ, ਆਪਾਂ ਅੱਜ ਤਿੰਨਾਂ ਨੂੰ ਆਹ ਦੇ ਤੀ ਹੈ ਗੋਲੀ। ਕੱਲ੍ਹ ਤੋਂ ਜਿਹੜਾ ਆਪਾਂ ਸ਼ੁਰੂ ਕਰਨਾ, ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਵਿਖਾਉਂਦੇ ਹਾਂ ਜਿਹੜੀ ਆਪਣਾ ਦਾਣਾ ਹੈ। ਦਾਣਾ ਆਪਾਂ ਮਿਕਸ ਕੀਤਾ ਸੀ ਕਣਕ ਦਾ, ਵਿੱਚ ਲਾ ਲਓ ਜਿਹੜਾ ਛੋਲਿਆਂ ਦਾ ਛਿਲਕਾ ਹੁੰਦਾ ਅਤੇ ਜੌਂ ਅਤੇ ਥੋੜ੍ਹੀ ਜਿਹੀ ਵਿੱਚ ਪਾਈ ਸੀ ਮੱਕੀ। ਆਹ ਜਿਵੇਂ ਪੀਸ ਕੇ ਜਿਵੇਂ ਦਾਣਾ ਬਣ ਗਿਆ, ਤੁਹਾਨੂੰ ਵਿਖਾ ਵੀ ਦਿੰਦੇ ਹਾਂ। ਆਹ ਵੇਖੋ, ਜਿਵੇਂ ਦਰਦਰਾ ਜਿਹਾ ਹੋ ਗਿਆ। ਅਤੇ ਇਹਨੂੰ ਲਾ ਲਓ ਆਪਾਂ ਘੱਟੋ ਘੱਟ ਅੱਠ ਨੌ ਘੰਟੇ ਭਿਉਂ ਦੇਣਾ। ਭਿੱਜਣ ਤੋਂ ਵੀ ਜਿਵੇਂ ਆਪਣਾ ਬਿਲਕੁਲ ਪੋਲਾ ਹੋ ਜੇ, ਜਿਹਦੇ ਨਾਲ ਡਾਈਜੈਸ਼ਨ ਦੇ ਵਿੱਚ ਮੱਝ ਨੂੰ, ਪਸ਼ੂਆਂ ਨੂੰ ਆਪਾਂ ਨੂੰ ਕੋਈ ਦਿੱਕਤ ਨਾ ਆਵੇ, ਤਾਂ ਕਰਕੇ ਇਹਨੂੰ ਆਪਣਾ ਭਿਉਂ ਕੇ ਗਰਮੀਆਂ ਦੇ ਵਿੱਚ ਆਪਾਂ ਆਹ ਅਪਣਾਉਂਦੇ ਹਾਂ ਅਤੇ ਜੇ ਆਪਣੇ ਸਰਦੀਆਂ ਨੇ ਉਦੋਂ ਆਪਾਂ ਇਹਨੂੰ ਉਬਾਲ ਦਿੰਦੇ ਹਾਂ। ਹੁਣ ਜਿਵੇਂ ਗਰਮੀਆਂ ਗਰਮੀਆਂ ਨੇ, ਥੋੜ੍ਹਾ ਜਿਹਾ ਪਿੱਛੇ ਦਾ ਡਰ, ਜਿਵੇਂ ਉਂਝ ਵੀ ਥੋੜ੍ਹਾ ਜਿਹਾ ਠੰਡਾ ਆਪਾਂ ਦਾਣਾ ਦੇਣ 'ਚ ਆਪਾਂ ਨੂੰ ਫਾਇਦਾ ਹੁੰਦਾ। ਸੋ ਇਹ ਆਪਾਂ ਜਿਹੜਾ ਸ਼ੁਰੂ ਕਰਨਾ, ਇਹ ਆਪਾਂ ਸਟਾਰਟ ਕਰਨਾ ਜਿਵੇਂ ਆਪਾਂ ਲਾ ਲਓ ਜਿਹੜਾ ਸ਼ੁਰੂ 'ਚ ਦਾਣਾ ਇੱਕੋ ਦਮ ਨਹੀਂ ਵੀ ਜੇ ਆਪਾਂ ਆਖੀਏ ਵੀ ਮੱਝ ਨੂੰ ਇਕੱਠੇ ਦਸ ਕਿਲੋ ਦਾਣਾ ਸ਼ੁਰੂ ਕਰ ਦਈਏ, ਦਸ ਕਿਲੋ ਨਹੀਂ, ਸ਼ੁਰੂ ਤੋਂ ਦੋ ਦੋ ਕਿਲੋ ਤੋਂ ਜਿਵੇਂ ਮੈਂ ਸ਼ੁਰੂ ਕਰਨਾ। ਆਹ ਜਿਵੇਂ ਹੁਣ ਲਾ ਲਓ ਦੋ ਕਿਲੋ ਇੱਕ ਇੱਕ ਮੱਝ ਨੂੰ ਇਹ ਦਾਣਾ ਪੈ ਜਾਏਗਾ। ਜਿਵੇਂ ਸਵੇਰ ਦੇ ਟਾਈਮ ਦਾਣੇ ਦੇ ਵਿੱਚ ਆਪਾਂ ਆਹ ਕੈਲਸ਼ੀਅਮ ਹੈ ਵੀਰਬੈਗ ਦਾ ਲਾ ਲਓ, ਆਪਾਂ ਨੂੰ ਆਹ ਵਧੀਆ ਲੱਗਦਾ, ਬਾਕੀ ਹੋਰ ਕੰਪਨੀਆਂ ਹੁੰਦੀਆਂ, ਜਿਹੜਾ ਜਿਹਨੂੰ ਵਧੀਆ ਲੱਗਦਾ ਉਹ ਵਰਤ ਸਕਦਾ। ਵੀਰਬੈਗ ਦੇ ਵਿੱਚ ਨਾਲ ਵਿਮਰਾਲ ਮਿਕਸ ਕਰਕੇ ਜਿਵੇਂ ਸੌ ਸੌ ਐਮ ਐਲ ਆਪਾਂ ਦਿੰਦੇ ਹਾਂ। ਉਦੋਂ ਬਾਅਦ ਜਿਵੇਂ ਇਹਦੇ ਕੈਲਸ਼ੀਅਮ ਪਾ ਲਿਆ ਅਤੇ ਨਾਲ ਆਪਾਂ ਜਿਵੇਂ ਹੁਣ ਥੋੜ੍ਹਾ ਜਿਹਾ ਗਰਮੀ ਕਰਕੇ ਨਹੀਂ, ਸਿਆਲਾਂ 'ਚ ਤਾਂ ਗੁੜ ਚੱਲ ਜਾਂਦਾ, ਅਤੇ ਨਾਲ ਜਿਵੇਂ ਆਹ ਗੁਲਕੰਦ ਹੋ ਗਿਆ ਅਤੇ ਨਾਲ ਸੌਂਫ, ਇਹ ਚੀਜ਼ ਹੋ ਗਈ। ਅਤੇ ਜੇ ਆਪਾਂ ਹੋਰ ਥੋੜ੍ਹਾ ਜਿਹਾ ਆਪਾਂ ਨੂੰ ਮੈਂ ਜਿਵੇਂ ਹੁਣ ਤਾਜ਼ੇ ਸੂੰਦੇ ਨੇ, ਕੋਈ ਲਾ ਲਓ ਹਫ਼ਤਾ ਕੁ ਦੁੱਧ ਦੇ ਵਿੱਚ ਪਾ ਦੇਣਾ, ਲਾ ਲਓ ਲੀਟਰ ਕੁ ਦੁੱਧ ਇੱਕ ਮੱਝ ਨੂੰ ਜਿਵੇਂ ਪਿਆਈਦਾ। ਅਤੇ ਉਦੋਂ ਬਾਅਦ ਜਿਵੇਂ ਸ਼ਾਮ ਦਾ ਜਿਹੜਾ ਟਾਈਮ ਹੈ, ਸ਼ਾਮੀ ਥੋੜ੍ਹੀ ਜਿਹੀ ਜਿਵੇਂ ਆਹ ਆਪਾਂ ਖਲ ਭਿਓਈ ਹੈ, ਇਹ ਵੀ ਦੋ ਕਿਲੋ ਆਪਣੀ ਜਿਹੜੀ ਖਲ ਹੈ ਵੜੇਵਿਆਂ ਦੀ, ਬਨੌਲੇ ਦੀ, ਅਤੇ ਨਾਲ ਇਹਦੇ ਆਪਾਂ ਜਿਹੜੀ ਘਰ ਦੀ ਜਿਹੜੀ ਆਪਣਾ ਸਰਸੋਂ ਦਾ ਜਿਵੇਂ ਆਪਾਂ ਤੇਲ ਕੱਢਦੇ ਹਾਂ, ਉਹ ਜਿਹੜੀ ਖਲ ਹੈ ਉਹ ਜਿਵੇਂ ਦੋ ਕਿਲੋ ਉਹ ਹੋ ਗਈ, ਅੱਧਾ ਕਿਲੋ ਇਹ ਹੋ ਗਈ, ਇਹ ਵਿੱਚ ਜਿਵੇਂ ਮਿਕਸ ਕਰਕੇ ਇਹ ਦੇ ਦੇਣੀ ਹੈ। ਇਹਦੇ 'ਚ ਹੋਰ ਕੁਛ ਨਹੀਂ ਪਾਉਣਾ, ਜਿਵੇਂ ਸ਼ਾਮ ਦੇ ਟਾਈਮ ਇਕੱਲਾ ਆਹ ਬਸ ਦੇ ਕੇ ਅਤੇ ਸਵੇਰੇ ਆਪਣਾ ਕੈਲਸ਼ੀਅਮ ਕੁਲਸ਼ੀਅਮ ਜੋ ਦੇਣਾ ਉਹ ਦੇ ਦਈਦਾ। ਅਤੇ ਜਿਵੇਂ ਦੁਪਹਿਰ ਦੇ ਟਾਈਮ ਹੈ ਜਿਹੜਾ, ਉਹ ਆਪਾਂ ਆਹ ਆਟਾ ਜਿਵੇਂ ਘਰ ਤਿਆਰ ਕੀਤਾ ਜਿਹੜੀ ਫੀਡ ਹੈ, ਇਹਦੇ ਵਿੱਚ ਵੀ ਉਹੀ ਆ ਗਏ ਸੌਦੇ, ਜਿਵੇਂ ਜੌਂ ਆ ਗਿਆ, ਆਟਾ ਆ ਗਿਆ, ਮੱਕੀ ਅਤੇ ਛਿਲਕੇ ਛੁਲਕੇ, ਚਣੇ ਦੀ ਚੂਰੀ ਆ ਗਈ, ਆਹ ਸੌਦਾ ਕਰਕੇ ਆਪਾਂ ਆਹ ਤਿਆਰ ਕੀਤਾ। ਇਹ ਜਿਹੜੀ ਆਪਾਂ ਸੰਨੀ ਕਰਨੇ ਆ ਦੁਪਹਿਰ ਦੇ ਟਾਈਮ, ਉਹ ਆਪਾਂ ਆਹ ਦਾਣੇ। ਇੱਕ ਆ ਜਦੋਂ ਵੀ ਆਪਣੀ ਖਲ ਲੈਂਦੇ ਹਾਂ ਬਜ਼ਾਰੀ, ਜਿਵੇਂ ਆ ਵੜੇਵੇਂ ਦੀ ਆਪਣਾ ਨੇ, ਇਹ ਵੀ ਵੇਖ ਕੇ ਲਿਆ ਕਰੋ ਜਿਹੜੀ ਵਧੀਆ ਹੋਵੇ। ਜਿਵੇਂ ਕਈਆਂ ਦਾ ਤੇਲ ਜ਼ਿਆਦਾ ਕੱਢ ਦਿੰਦੇ ਨੇ, ਜਿਹਦੇ ਥੋੜ੍ਹਾ ਜਿਹਾ ਰੇਸ਼ਾ ਜਿਹਾ ਹੁੰਦਾ ਇਹਦੇ 'ਚ ਪੀਲਾ, ਜਿੱਥੋਂ ਪਤਾ ਲੱਗ ਜਾਂਦਾ ਵੀ ਖਲ ਥੋੜ੍ਹੀ ਜਿਹੀ ਵਧੀਆ, ਸੋ ਉਹ ਚੈੱਕ ਕਰਕੇ ਲਿਆ ਕਰੋ। ਬਾਕੀ ਆ ਜਿਵੇਂ ਮੱਕੀ ਮੁੱਕੀ ਆ, ਜਿਵੇਂ ਜੌਂ ਹੋ ਗਏ, ਇਹ ਜਿਵੇਂ ਪਹਿਲਾਂ ਹੀ ਲੈ ਲਿਆ ਕਰੋ ਇਕੱਠੇ, ਥੋੜ੍ਹੇ ਜਿਹੇ ਵਧੀਆ ਰੇਟ 'ਚ ਮਿਲ ਜਾਂਦੇ। ਜਿਵੇਂ ਹੁਣ ਆਪਾਂ ਛਿਲਕਾ ਛੁਲਕਾ ਹੁਣ ਥੋੜ੍ਹਾ ਜਿਹਾ ਮੌਸਮ ਬਰਸਾਤਾਂ ਦਾ ਚੱਲਦਾ, ਜਿਹਦੇ ਕਰਕੇ ਸਲਾਬਾ ਜਿਹਾ ਫੜ ਜਾਂਦਾ, ਤਾਂ ਕਰਕੇ ਪੂਰਾ ਪੂਰਾ ਜਿਹਾ ਸਟੋਕ ਰੱਖਿਆ, ਜਿਹਦੇ ਕਰਕੇ ਆਪਣਾ ਖਰਾਬ ਨਾ ਹੋਏ। ਅਤੇ ਨਹੀਂ ਆਪਣਾ ਇਕੱਠਾ ਸਟੋਕ ਲਿਆ ਕਰੋ, ਉਹਦੇ ਨਾਲ ਰੇਟ ਵੀ ਵਾਜਬ ਮਿਲ ਜਾਂਦਾ ਅਤੇ ਚੀਜ਼ ਮਾੜੀ ਜਿਹੀ ਛਾਂਟ ਕੇ ਲਿਆ ਕਰੋ ਦੋ ਚਾਰ ਦੁਕਾਨਾਂ ਵੇਖ ਕੇ। ਅਤੇ ਜੇ ਕਿਸੇ ਕਿਸਾਨ ਵੀਰ ਤੋਂ ਮਿਲ ਜੇ, ਉਹਦੇ ਵਰਗੀ ਰੀਸ ਨਹੀਂ ਗੀ, ਕਿਉਂਕਿ ਉਹਦੇ ਥੋੜ੍ਹਾ ਜਿਹਾ ਰੇਟ ਵੀ ਵਧੀਆ ਆਪਾਂ ਨੂੰ ਜਾਇਜ਼ ਮਿਲੇਗਾ ਅਤੇ ਨਾਲੇ ਚੀਜ਼ ਵਧੀਆ ਮਿਲ ਜੇਗੀ। ਅਤੇ ਆਪਾਂ ਜਿਵੇਂ ਮੱਕੀ ਇਸ ਵਾਰੀ ਲੈ ਲਈ ਸੀ, ਬਾਕੀ ਆ ਛਿਲਕੇ ਛੁਲਕਾ ਜਿਵੇਂ ਇਹ ਚਲੋ ਆਪਾਂ ਦੁਕਾਨ 'ਤੇ ਲੈਣਾ ਪੈਂਦਾ, ਆਪਾਂ ਹਰੇਕ ਚੀਜ਼ ਨਹੀਂ ਲੈ ਸਕਦੇ। ਅਤੇ ਬਾਕੀ ਆਪਾਂ ਜਿਹੜਾ ਮਿਨਰਲ ਮਿਕਸਚਰ ਹੈ ਉਹ ਜ਼ਰੂਰ ਦਈਦਾ ਡੰਗਰਾਂ ਨੂੰ, ਉਹ ਇਹਦੇ 'ਚ ਜਿਵੇਂ ਬੰਦ ਕੀਤਾ, ਜੋ ਥੋੜ੍ਹਾ ਜਿਹਾ ਹਵਾ ਦਾ ਬਚਾਅ ਰਹੀ ਜਾਂਦਾ, ਇੱਕ ਇੱਕ ਚਮਚ ਜਿਵੇਂ ਲਾ ਆਈਡੀਆ ਜਿਵੇਂ ਪੰਜਾਹ ਕੁ ਗ੍ਰਾਮ ਦੇ ਦਈਦਾ, ਚਾਹੇ ਛੋਟਾ ਪਸ਼ੂ ਹੈ ਚਾਹੇ ਵੱਡਾ, ਇਹ ਜ਼ਰੂਰ ਡੰਗਰਾਂ ਨੂੰ ਦਿਆ ਕਰੋ, ਕਿਉਂਕਿ ਪਹਿਲਾਂ ਜਿਵੇਂ ਡੰਗਰ ਆਪਣੇ ਖੁੱਲ੍ਹੇ ਮੈਦਾਨਾਂ 'ਚ ਚਰਦੇ ਰਹਿੰਦੇ ਸਨ ਅਤੇ ਉਹਨਾਂ ਨੂੰ ਪੌਸ਼ਟਿਕ ਤੱਤ ਮਿਲਦੇ ਰਹਿੰਦੇ ਸਨ, ਹੁਣ ਉਹ ਚੀਜ਼ਾਂ ਨਹੀਂ, ਬੰਨੇ ਰਹਿੰਦੇ ਨੇ ਜਿਵੇਂ ਖੁਰਲਿਆਂ 'ਤੇ, ਅਤੇ ਸਾਰਾ ਕੁਛ ਆਪਾਂ ਫੀਡਾਂ ਫੂਡਾਂ ਦੇ ਵਿੱਚ ਨਹੀਂ ਮਿਲਦਾ, ਅਤੇ ਜਿਹਦੇ ਕਰਕੇ ਮਿਨਰਲ ਮਿਕਸਚਰ ਜ਼ਰੂਰੀ ਹੈ, ਸੋ ਜ਼ਰੂਰ ਦਿਆ ਕਰੋ। ਬਾਕੀ ਆਹ ਛੋਟੀਆਂ ਛੋਟੀਆਂ ਗੱਲਾਂ ਧਿਆਨ 'ਚ ਰੱਖਿਆ ਕਰੋ ਅਤੇ ਡੰਗਰ ਆਪਣੇ ਆਪ ਤੁਹਾਡਾ ਜਿੰਨੀ ਕਪੈਸਿਟੀ ਉੱਥੇ ਜ਼ਰੂਰ ਪੀਕ 'ਤੇ ਪਹੁੰਚੇ। ਮੇਨ ਹੈ ਆਪਾਂ ਇੱਕ ਟਾਈਮ ਜਿਵੇਂ ਹਰਾ ਪਾਉਂਦੇ ਹਾਂ ਅਤੇ ਇੱਕ ਟਾਈਮ ਕਰੀਦੀ ਹੈ ਸੰਨੀ, ਗਤਾਵਾ ਜਿਵੇਂ ਤੂੜੀ ਦਾ। ਤੇ ਜ਼ਿਆਦਾ ਆਪਾਂ ਪੱਠੇ ਨਹੀਂ ਪਾਉਂਦੇ, ਕਿਉਂਕਿ ਆਪਾਂ ਜੇ ਜ਼ਿਆਦਾ ਹੀ ਆਪਾਂ ਪੱਠੇ ਪਵਾਈ ਜਾਵਾਂਗੇ, ਉਹ ਫਿਰ ਅਗਾਲੀ ਦਾ ਪੂਰਾ ਪ੍ਰੋਪਰ ਟਾਈਮ ਨਹੀਂ ਮਿਲਦਾ, ਜਿਹਦੇ ਨਾਲ ਡੰਗਰ ਗੋਹਾ ਕਰੀ ਜਾਏਗਾ ਤੇ ਡੰਗਰ ਆਪਣਾ ਰਾਜੀ ਨਹੀਂ ਹੁੰਦਾ। ਹੁਣ ਅੱਜ ਆਪਣਾ ਤਕਰੀਬਨ ਤਰੀਕ ਹੈ ਤੇਰਾਂ ਅਗਸਤ ਦੀ ਤਰੀਕ ਹੈ ਸ਼ਾਇਦ ਅੱਜ, ਤੇ ਇਹਨਾਂ ਦੀ ਆਪਾਂ ਤੁਹਾਨੂੰ ਰਿਪੋਰਟ ਚੈੱਕ ਕਰਾ ਦਾਂਗੇ ਸਹੀ ਪੰਦਰਾਂ ਕੁ ਦਿਨਾਂ ਬਾਅਦ, ਕੀ ਕੀ ਲਾ ਲਓ ਇਹਨਾਂ ਦੇ ਦੁੱਧ ਦੀ ਕਿੰਨਾ ਵਧਾਉਂਦੀਆਂ ਨੇ ਤੇ ਕੀ ਕੀ ਡੰਗਰ ਤੇ ਲਾ ਲਓ ਫਰਕ ਪਏਗਾ। ਅੱਜ ਕੰਡੀਸ਼ਨ ਚੈੱਕ ਕਰ ਲਓ ਤੇ ਅਗਲੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਪਾਵਾਂਗੇ, ਦੁੱਧ ਵੀ ਦੱਸਾਂਗੇ ਤੇ ਕੰਡੀਸ਼ਨ ਵੀ ਤੁਹਾਨੂੰ ਚੈੱਕ ਕਰਾਵਾਂਗੇ। ਤੇ ਨਾਲ ਹੀ ਆ ਜਿਹੜੇ ਆਪਣੇ ਦੋ ਸਨ, ਇੱਕ ਆਪਾਂ ਜਿਵੇਂ ਆ ਕੱਟਾ ਤੇ ਇੱਕ ਆ ਕੱਟੀ ਹੈ, ਇਹ ਜਿਹੜੇ ਆਪਾਂ ਤਿਆਰ ਕਰਨੇ ਪਏ ਆ, ਇਹਨਾਂ ਲਈ ਆਪਾਂ ਜਿਹੜੀ ਚੀਜ਼ ਹੈ, ਇਹਨਾਂ ਲਈ ਆਪਾਂ ਡਿਵਰਮਿੰਗ ਆਪਾਂ ਕਰਦੇ ਰਹਿੰਦੇ ਹਾਂ ਇਹਨਾਂ ਦੀ, ਲਾ ਲਓ ਚਾਰ ਕੁ ਮਹੀਨੇ ਬਾਅਦ ਤਕਰੀਬਨ ਕਰ ਦਈਦੀ ਹੈ। ਤੇ ਵਾਈਟਾਮਿਨ ਐਚ ਜਿਵੇਂ ਪੰਜ ਐਮ ਐਲ, ਤੇ ਨਾਲ ਇਹਨਾਂ ਨੂੰ ਜਿਹੜਾ ਆਪਾਂ ਲਾ ਲਓ ਦਾਣਾ ਤੇ ਖਲ, ਇਹ ਇੱਕ ਟਾਈਮ ਇਹਨਾਂ ਦਾ ਜ਼ਰੂਰ ਕੀਤਾ, ਜਿਹਦੇ ਨਾਲ ਲਾ ਲਓ ਆਪਣਾ ਪ੍ਰੋਪਰ ਗਰੋਥ ਗਰਾਥ ਕਰਦੇ ਨੇ। ਆਪਾਂ ਕੋਈ ਫੀਡ, ਬਜ਼ਾਰੀ ਫੀਡ ਨਹੀਂ ਪਾਉਂਦੇ, ਆਪਣਾ ਘਰ ਦਾ ਦਾਣਾ ਤੇ ਨੋਰਮਲ ਜਿਹੜੇ ਬੇਸਿਕ ਸਪਲੀਮੈਂਟ ਨੇ ਉਹ ਦੇਈਦੇ ਨੇ। ਕੋਸ਼ਿਸ਼ ਕਰੀਦੇ ਜਿਹੜੇ ਆਪਣੇ ਘਰ ਦੀਆਂ ਜਿਹੜੀਆਂ ਖੁਰਾਕਾਂ ਨੇ ਉਹਦੇ ਨਾਲ ਹੀ ਵਧੀਆ ਦੇ ਸਕੀਏ, ਕਿਉਂਕਿ ਆਪਾਂ ਨੂੰ ਡੰਗਰ ਦਾ ਦੁੱਧ ਲੈਣ ਨਾਲੋਂ ਆਪਾਂ ਨੂੰ ਉਹਦੀ ਸਿਹਤ ਦਾ ਵੀ ਧਿਆਨ ਰੱਖਣਾ ਪੈਂਦਾ। ਕਈ ਵਾਰੀ ਫੀਡਾਂ ਹੁੰਦੀਆਂ ਨੇ, ਦੁੱਧ ਚੱਕ ਦਿੰਦੀਆਂ ਨੇ, ਪਰ ਡੰਗਰ ਨੂੰ ਨੁਕਸਾਨ ਹੋ ਜਾਂਦਾ। ਤਾਂ ਕਰਕੇ ਆਪਾਂ ਨੋਰਮਲ ਚੀਜ਼ਾਂ ਪਾਈਦੀਆਂ ਨੇ, ਜਿਹਦੇ ਕਰਕੇ ਡੰਗਰ ਦੁੱਧ ਵੀ ਲੰਮਾ ਟਾਈਮ ਦੇਵੇ ਤੇ ਡੰਗਰ ਨੂੰ ਨੁਕਸਾਨ ਵੀ ਨਾ ਹੋਵੇ। ਸੋ ਆਹ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਨੇ ਜਿਹੜੀਆਂ ਧਿਆਨ 'ਚ। ਨਾਲ ਹੀ ਜਿਵੇਂ ਹੁਣ ਲਾ ਲਓ ਆਪਣਾ ਗਰਮੀਆਂ ਦਾ ਟਾਈਮ ਹੈ, ਦੋ ਟਾਈਮ ਡੰਗਰਾਂ ਨੂੰ ਜ਼ਰੂਰ ਨਵਾਓ, ਸਵੇਰੇ ਸ਼ਾਮੀ। ਤੇ ਪੱਖੇ ਦਾ ਅਰੇਂਜਮੈਂਟ ਜਿਵੇਂ ਹਵਾ ਦਾ, ਮੱਛਰ ਦਾ ਨਹੀਂ, ਮੱਛਰ ਤੋਂ ਬਚਾ ਕੇ ਰੱਖੋ, ਜਿਹਦੇ ਨਾਲ ਦੁੱਧ ਵੱਧਦਾ। ਪਾਣੀ ਹੈ ਜਿਹੜਾ ਪੀਣ ਵਾਲਾ, ਉਹ ਤਾਜ਼ਾ ਦੇਣਾ ਚਾਹੀਦਾ। ਸੋ ਆਹ ਚੀਜ਼ਾਂ ਨੇ ਜਿਵੇਂ ਛੋਟੀਆਂ ਛੋਟੀਆਂ ਜਿਹੜੀਆਂ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ। ਸੋ ਇਸ ਕਰਕੇ ਆਹ ਛੋਟੀ ਜਿਹੀ ਵੀਡੀਓ ਸੀ, ਜੋ ਆਪਾਂ ਆਪਾਂ ਆਪਣਾ ਅਪਣਾਉਂਦੇ ਪਏ ਹਾਂ, ਜੋ ਆਪਾਂ ਫੀਡ, ਜੋ ਸਪਲੀਮੈਂਟ, ਪੱਠਾ ਸਾਰਾ ਤੁਹਾਨੂੰ ਤਾਂ ਹੀ ਦੱਸਿਆ ਵੀ ਜ਼ਿਆਦਾ ਜਿੰਨਾ ਅੱਜ ਕੱਲ੍ਹ ਲਾ ਲਓ ਨੈੱਟ ਦੇ ਉੱਤੇ ਬਹੁਤ ਕੁਛ ਹੈ, ਕੋਈ ਆਂਦਾ ਆਹ ਚੀਜ਼ ਦਿਓ ਇਹਦੇ ਨਾਲ। ਇੱਕ ਹੋਰ ਤੁਹਾਨੂੰ ਗੱਲ ਦੱਸ ਦਿੰਦੇ ਹਾਂ, ਜੇ ਲਾ ਲਓ ਡੰਗਰ ਦਸ ਕਿੱਲੋ ਦਾ ਤੇ ਉਹਨੇ ਦਸ ਕਿੱਲੋ ਹੀ ਕੱਢਣਾ, ਜੇ ਡੰਗਰ ਪੰਦਰਾਂ ਵਾਲਾ ਉਹਨੇ ਪੰਦਰਾਂ ਕੱਢਣਾ, ਪੱਚੀ ਵਾਲਾ ਪੱਚੀ ਕੱਢਣਾ। ਜੇ ਆਪਣੇ ਡੰਗਰ ਲਾ ਲਓ ਜੇ ਕਪੈਸਿਟੀ ਉਹਦੀ ਦਸ ਕਿੱਲੋ ਦੀ ਹੈ, ਜੋ ਮਰਜ਼ੀ ਉਹਨੂੰ ਪਾ ਦਿਓ, ਉਹ ਪੰਦਰਾਂ ਕਿੱਲੋ ਦੁੱਧ ਕੱਢ ਹੀ ਨਹੀਂ ਸਕਦਾ, ਜਿੰਨਾ ਮਰਜ਼ੀ ਜ਼ੋਰ ਲਾ ਲਿਓ। ਇਹ ਆਪਣਾ ਤਜਰਬਾ ਹੈ। ਹੁਣ ਨਸਲ ਮੈਟਰ ਕਰਦੀ ਹੈ। ਜੇ ਆਪਣੇ ਕੋਲ ਚੰਗਾ ਪਸ਼ੂ ਹੈ, ਚੰਗਾ ਦੁੱਧ ਦੇਗਾ, ਉਹ ਖੁਰਾਕ ਜੇ ਉਹਨਾਂ ਨੂੰ ਦੇਵਾਂਗੇ ਤੇ ਉਹ ਖੁਰਾਕ ਦਾ ਮੁੱਲ ਮੋੜੇਗਾ। ਜੇ ਆਪਣਾ ਡੰਗਰ ਹੀ ਦੁੱਧ ਵਾਲਾ ਨਹੀਂਗਾ, ਜਿੰਨੀ ਮਰਜ਼ੀ ਖੁਰਾਕ ਪਾ ਦਿਓ, ਉਹ ਪੈਸਾ ਖਰਾਬ ਕਰਨ ਵਾਲੀ ਚੀਜ਼ ਹੈ। ਸੋ ਇਹ ਚੀਜ਼ਾਂ ਹੁੰਦੀਆਂ ਨੇ, ਤਾਂ ਕਰਕੇ ਕੋਈ ਵੀ ਲਾ ਲਓ ਕਿਸੇ ਵੀਰ ਨੇ ਜੇ ਕੰਮ ਸ਼ੁਰੂ ਕਰਨਾ, ਸੋ ਆਹ ਛੋਟੀਆਂ ਛੋਟੀਆਂ ਗੱਲਾਂ ਜ਼ਰੂਰ ਧਿਆਨ 'ਚ ਰੱਖਿਆ ਕਰੋ। ਇੱਕ ਆਪਣਾ ਆਏ ਸੂਏ ਇੱਕ ਦੋ ਬੱਚਾ ਜ਼ਰੂਰ ਤਿਆਰ ਕਰਿਆ ਕਰੋ, ਜਿਹਦੇ ਨਾਲ ਆਪਣੇ ਘਰ ਦੀ ਬਰੀਡ ਵੀ ਵਧੀਆ ਤਿਆਰ ਹੁੰਦੀ ਹੈ। ਸੋ ਇਸ ਵਾਰੀ ਆਪਣੇ ਹਜੇ ਲਾ ਲਓ ਜਿਵੇਂ ਸੂਆ ਚਾਲੂ ਹੋਇਆ, ਤਿੰਨ ਮੱਝਾਂ ਸੂ ਗਈਆਂ ਨੇ, ਦੋ ਕੱਟੀਆਂ ਇੱਕ ਕੱਟਾ।
ਸੋ ਇਹ ਆਪਾਂ ਲਾ ਲਓ ਦੋਨੇ ਕੱਟੀਆਂ ਤਿਆਰ ਕਰਨੀਆਂ ਨੇ, ਕੱਟਾ ਨਹੀਂ ਆਪਾਂ ਕਰਨਾ ਤਿਆਰ, ਕੱਟਾ ਕਿਉਂਕਿ ਇਹਦੇ ਤੇ ਕੋਸ਼ਿਸ਼ ਹੈ। ਇਹ ਹੁਣ ਲਾ ਲਓ ਇਹਦੇ ਹੁਣ ਹਜੇ ਡੇਢ ਸਾਲ ਤੋਂ ਛੋਟਾ ਹੈ ਤੇ ਤਕਰੀਬਨ ਤੁਸੀਂ ਚੈੱਕ ਕਰ ਸਕਦੇ ਹੋ ਮੱਝ ਦੇ ਬਰਾਬਰ ਹੋ ਗਿਆ ਤੇ ਉਹ ਇਹਦੇ ਪਰਲੇ ਪਾਸੇ ਮਾਂ ਹੈ। ਉਹਦਾ ਦੁੱਧ ਦਾ ਰਿਕਾਰਡ ਬਾਬੇ ਨੇ ਮਿਹਰ ਰੱਖੀ, ਇਸ ਵਾਰੀ ਤੁਹਾਨੂੰ ਉਹਦੀ ਲਾਈਵ ਮਿਲਕਿੰਗ ਵਿਖਾਵਾਂਗੇ ਜੇ ਆਪਣਾ ਜਾਂਦਾ ਵਧੀਆ। ਬਾਕੀ ਹਜੇ ਆਪਾਂ ਉਹਦੀ ਕੋਈ ਗੱਲ ਨਹੀਂ ਕਰਨੀ ਹਜੇ ਤੇ ਉਹਦਾ ਜਿਵੇਂ ਅੱਜ ਤੋਂ ਆਪਾਂ ਉਹਦੀ ਫੀਡ ਜੋ ਆਪਣਾ ਸ਼ੁਰੂ ਕਰਨਾ ਦਾਣਾ, ਤੇ ਬਾਕੀ ਵੇਖਾਂਗੇ ਜੋ ਰਿਪੋਰਟ ਬਣੇਗੀ ਚੈੱਕ, ਜਿਵੇਂ ਦੁੱਧ ਵਧਾਏਗੀ ਉਹ ਤੁਹਾਨੂੰ ਦੱਸਾਂਗੇ। ਸੋ ਅਗਲੀ ਵੀਡੀਓ 'ਚ ਆਪਾਂ ਤੁਹਾਨੂੰ ਇਹਨਾਂ ਦੀ ਵੀ ਡਿਟੇਲ ਦੇਵਾਂਗੇ ਕੀ ਕੀ ਕਿੰਨਾ ਦੁੱਧ ਦਾ ਫਰਕ ਪਿਆ ਅੱਜ ਕਿੰਨਾ ਸੀ ਤੇ ਹੁਣ ਆਪਣਾ ਜਿਹੜਾ ਕੈਲਸ਼ੀਅਮ ਜੋ ਵੀ ਆਪਾਂ ਫੀਡ ਅਪਣਾਉਂਦੇ ਹਾਂ ਇਹਦੇ ਨਾਲ ਕਿੰਨਾ ਫਰਕ ਪਿਆ। ਸੋ ਬਾਕੀ ਜਿਵੇਂ ਜਿਹੜੀਆਂ ਹੁਣ ਲਾ ਲਓ ਆਪਣੀਆਂ ਬਾਖੜ ਨੇ ਵੀ ਜਿਹੜੀਆਂ ਸੂਣ ਵਾਲੀਆਂ ਨੇ, ਉਹਨਾਂ ਦਾ ਥੋੜ੍ਹਾ ਜਿਹਾ ਅੱਡ ਆ, ਉਹ ਨੋਰਮਲ ਫੀਡ ਰੱਖੀ ਦੀ ਆ, ਉਹਨਾਂ 'ਚ ਨਹੀਂ ਜ਼ਿਆਦਾ ਆਪਾਂ ਜੇ ਆਖੀਏ ਉਹਨਾਂ ਨੋਰਮਲ ਜਿਹੜਾ ਆਪਾਂ ਘਰ ਦਾ ਦਾਣਾ ਉਹ ਲਾਈਦਾ ਬਸ, ਹੋਰ ਨਹੀਂ ਕੁਛ ਲਾਈਦਾ, ਕੋਈ ਖਲ ਨਹੀਂ ਕੋਈ ਕੁਛ ਨਹੀਂ, ਨਾ ਲੇਟੀ। ਸੋ ਤਾਂ ਕਿਉਂਕਿ ਉਹਨਾਂ ਨੇ ਹਜੇ ਟਾਈਮ ਹੈ, ਜਦੋਂ ਸੂਣ ਦੇ ਨੇੜੇ ਹੋਣਗੇ ਉਦੋਂ ਉਹਨਾਂ ਦੀ ਤਿਆਰੀ ਕਰ ਦਾਂਗੇ। ਸੋ ਆਹ ਹੀ ਬਾਕੀ ਹੈ। ਬਾਕੀ ਇੱਕ ਸਰ੍ਹੋਂ ਦਾ ਤੇਲ ਜ਼ਰੂਰ ਡੰਗਰਾਂ ਨੂੰ ਦਿੰਦੇ ਰਿਹਾ ਕਰੋ, ਉਹ ਬੜੀ ਵਧੀਆ ਚੀਜ਼ ਹੈ ਜਿਹਦੇ ਨਾਲ ਉਹ ਅੰਦਰੋਂ ਵੀ ਸਫਾਈ ਰਹਿੰਦੀ ਹੈ ਤੇ ਸ਼ਾਈਨਿੰਗ ਵੀ ਰਹਿੰਦੀ ਹੈ ਤੇ ਡੰਗਰ ਵੀ ਤਕਰੀਬਨ ਮੱਖੀ ਮੱਛਰ ਤੋਂ ਵੀ ਬਚਿਆ ਰਹਿੰਦਾ ਉਹਦੇ ਨਾਲ। ਸੋ ਮਿਲਾਂਗੇ ਅਗਲੀ ਵੀਡੀਓ 'ਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।